ਅੱਜ ਤੁਹਾਡੇ ਵਾਸਤੇ ਨਾ ਕੋਕਾ ਪੀਸ ਮਹਿੰਦਰਾ 265 ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋ ਠੀਕ ਆ ਜੀ?
ਠੀਕ ਠਾਕ। ਸਭ ਤੋਂ ਪਹਿਲਾਂ ਮਾਡਲ ਕਿਹੜਾ?
ਇਹ ਮਾਡਲ ਬਾਈ 95 ਹੈ ਜੀ, 1995 ਮਾਡਲ।
ਬਾਈ 1995 ਮਾਡਲ ਆ। ਇੰਨਾ ਸੋਹਣਾ ਟਰੈਕਟਰ ਆਪਾਂ ਤਾਂ ਨਹੀਂ ਬਾਈ ਵੇਖਿਆ।
ਬਾਈ ਬਹੁਤ ਸਾਂਭ ਕੇ ਬੰਦੇ ਦਾ ਚਲਾਇਆ, ਬਹੁਤ ਸ਼ੌਂਕੀ ਬੰਦੇ ਕੋਲ ਟਰੈਕਟਰ ਸੀਗਾ, ਜਿਹਨੂੰ ਆਪਾਂ ਕਹਿੰਦੇ ਕਿ ਸ਼ੌਂਕੀ।
ਠੀਕ ਆ।
ਟਾਇਰਾਂ ਦੀ ਗੱਲ ਕਰਕੇ ਚਾਰੇ ਟਾਇਰ ਨਵੇਂ ਬਾਈ ਚਾੜੇ ਆ ਟਰੈਕਟਰ ਦੇ ਆਪਾਂ। ਹਜੇ ਟਾਇਰਾਂ ਤੇ ਮੋਹਰਾਂ ਪਈਆਂ ਚਿੱਟਾਂ, ਹਜੇ ਕਾਗਜ਼ ਵਾਲੀਆਂ ਚਿੱਟਾਂ ਨਹੀਂ ਲੱਥੀਆਂ ਹਜੇ ਵੇਖ ਲਓ।
ਠੀਕ ਆ। ਠੀਕ ਆ ਵੀ ਯਾਰ, ਟਾਇਰ ਚਾਰੇ ਬਿਲਕੁਲ ਨਵੇਂ ਆ।
ਠੀਕ ਆ, ਚਾਰੇ ਕੰਪਨੀ ਦੇ ਟਾਇਰ ਨਵੇਂ ਆ। ਜੋ ਇਹਦੀ ਏਜੰਸੀ ਦੀ ਵਾਇਰ ਆ, ਇੰਡੀਕੇਟਰ, ਇਸ਼ਾਰੇ ਬੱਤੀਆਂ ਟੋਟਲ ਚੱਲਦਾ, ਹੁੱਕ ਵੱਡੀ ਹੈਵੀ ਲੱਗੀ ਆ, ਸੰਗਲਾਂ ਦੇ ਥਾਂ ਜੈਕ ਲਾਏ ਆ ਸ਼ੌਂਕ ਨਾਲ, ਪਹਿਲੋਂ ਹੀ ਲੱਗਿਆ ਕੋਈ ਇਹ ਮੈਂ ਨਹੀਂ ਲਵਾਈ ਕਿ ਡੰਡਾ ਫੱਟੀ ਨਾਲ ਦਾ ਰੀਨਲ ਸਾਰਾ ਕੁਝ ਨਾਲ ਮਿਲੂਗਾ।
ਠੀਕ ਆ। ਠੀਕ ਆ। ਇੰਜਨ ਗੇਅਰ ਵਾਹ ਕੇ ਲਿਆਵੇ।
ਇੰਜਨ ਗੇਅਰ ਬਾਈ ਮੇਰੇ ਨਾਲ 100 ਰੁਪਿਆ ਹੀ ਦੇ ਦੇ ਬੰਦਾ, 100 ਰੁਪਿਆ ਸੌਦਾ ਟੁੱਕ ਕੇ 5 ਕਿੱਲੇ ਵਾਹਣ ਵਹਾ ਦੂੰਗਾ, ਫੇਰ ਪੈਸੇ ਦੇਵੇ ਗਾਹਕ ਮੈਨੂੰ।
ਠੀਕ ਆ।
ਪੈਰਦਾਨ ਬਦਲ ਕੇ, ਕਲੱਚ ਪੈਡਲ ਬਦਲ ਕੇ, ਕਲੱਚ ਰੈਲਾ ਕੀਤਾ, ਨਵੇਂ ਮਾਡਲ ਵਾਲਾ ਪੈਰਦਾਨ ਲਾਇਆ, 5-6 ਮਾਡਲ ਨੂੰ ਰੈਲਾ, ਕਲੱਚ ਰੈਲਾ ਰਹਿੰਦਾ, ਪਾਣੀ ਵਾਲਾ ਫਿਲਟਰ ਵੇਖ ਲਾ ਬੰਦੇ ਦਾ ਸ਼ੌਂਕ ਨਾਲ ਲਵਾਇਆ ਵਾ ਪੂਰਾ।
5-6 ਮਾਡਲ ਵਾਲਾ। ਠੀਕ ਆ। ਠੀਕ ਆ।
ਠੀਕ ਆ, ਜੋ ਮੂਹਰਲੇ ਟਾਇਰਾਂ ਤੇ ਮਗਰਾੜ, ਡੰਡਾ ਫੱਟੀ, ਬੈਂਪਰ ਸਾਰਾ ਕੁਝ ਨਾਲ ਦਾ ਉਵੇਂ ਪਿਆ ਹਜੇ ਟਰੈਕਟਰ ਦੀ, ਹਜੇ ਕੰਪਨੀ ਦੀ ਸੀਲ ਡੀਜ਼ਲ ਪੰਪ ਦੀ ਹਜੇ ਨਾਲ ਦੀ ਉਵੇਂ ਪਈ ਆ ਵੀਰ।
ਠੀਕ ਆ।
ਤੇ ਕੰਪਨੀ ਦੇ ਵੇਟ ਸਾਰੇ ਵਿੱਚ ਹਾਜ਼ਰ, ਸਾਰੇ ਵੇਟ ਹਾਜ਼ਰ ਪਏ ਆ ਛੋਟੇ।
ਡਿਮਾਂਡ ਕੀ ਆ ਬਾਈ?
ਡਿਮਾਂਡ ਦੀ ਗੱਲ ਕਰਕੇ 2,15,000 ਰੁਪਿਆ ਡਿਮਾਂਡ ਹੈ, ਜੋ ਕੋਈ ਗਾਹਕ ਤੇਰੀ ਐਡ ਤੇ ਆਪਣੇ ਕੋਲੇ ਪਹੁੰਚਦਾ 2,05,000 ਰੁਪਏ ਦਾ ਰੇਟ ਦੇਵਾਂਗੇ ਆਪਾਂ।
ਠੀਕ ਆ। ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।